ਰੂਬਰੂ ਹੋਏ ਹਾਂ ਜੀ ਅੱਜ ਸਿੱਖ ਇਤਿਹਾਸ ਲੈ ਕੇ। ਇਹ ਇਤਿਹਾਸ ਜਗਤਾਰ ਸਿੰਘ ਭੰਗੂ ਦੁਆਰਾ ਲਿਖੀ ਗਈ ਕਿਤਾਬ ਮਹਾਰਾਣੀ ਜਿੰਦਾ ਵਿੱਚੋਂ ਲਈ ਗਈ ਇੱਕ ਜਾਣਕਾਰੀ ਆ, ਜਦੋਂ ਕਿ ਦਲੀਪ ਸਿੰਘ ਦਾ ਜਨਮ ਕਦੋਂ ਹੋਇਆ ਸੀ, ਮਹਾਰਾਜਾ ਰਣਜੀਤ ਸਿੰਘ ਉਸ ਟਾਈਮ ਕਿੱਥੇ ਸੀ ਅਤੇ ਉਹਨਾਂ ਨੂੰ ਦਲੀਪ ਸਿੰਘ ਦੇ ਜਨਮ ਟਾਈਮ ਕਿੰਨੀ ਖੁਸ਼ੀ ਹੋਈ ਸੀ ਅਤੇ ਉਹਨਾਂ ਦੀਆਂ ਕਿੰਨੀਆਂ ਰਾਣੀਆਂ ਨੇ ਕਿੰਨੇ ਪੁੱਤਰਾਂ ਨੂੰ ਜਨਮ ਦਿੱਤਾ ਸੀ ਅਤੇ ਉਹਨਾਂ ਦੇ ਨਾਮ ਕੀ ਸਨ। ਸਾਰੀ ਜਾਣਕਾਰੀ ਇਸ ਵਿੱਚ ਦਿੱਤੀ ਗਈ ਹੈ। ਬਹੁਤ ਵਧੀਆ ਜਾਣਕਾਰੀ ਆ। ਇਹ ਜਾਣਕਾਰੀ ਆਪਾਂ ਨੂੰ ਆਪਣੇ ਇਤਿਹਾਸ ਬਾਰੇ ਦੱਸਦੀ ਆ। ਅਖੀਰ ਤੱਕ ਜ਼ਰੂਰ ਸੁਣਨਾ ਜੀ। ਸਿਆਣੇ ਕਹਿੰਦੇ ਹਨ, ਔਰਤ ਦੇ ਸਹੁਰੇ ਘਰ ਪੈਰ ਉਦੋਂ ਲੱਗਦੇ ਹਨ ਜਦ ਉਸ ਕੋਲ ਬੱਚਾ ਹੋ ਜਾਵੇ। ਇਹ ਸਹੀ ਵੀ ਆ, ਇੱਕ ਸੱਚਾਈ ਵੀ ਆ। ਸੋ ਜ਼ਰੂਰ ਸੁਣਨਾ। ਈਸ਼ਵਰ ਨੇ ਜਿੰਦਾ ਨੂੰ ਹੋਰ ਵੀ ਖੁਸ਼ੀਆਂ ਨਾਲ ਨਵਾਜ਼ਿਆ ਜਦ ਰਾਣੀ ਜਿੰਦਾ ਨੇ ਲਾਹੌਰ ਵਿੱਚ 4 ਸਤੰਬਰ 1838 ਨੂੰ ਸੁੰਦਰ ਸੁਡੌਲ ਪੁੱਤਰ ਨੂੰ ਜਨਮ ਦਿੱਤਾ, ਜੋ ਇਤਿਹਾਸ ਵਿੱਚ ਸਿੱਖ ਰਾਜ ਦਾ ਆਖਰੀ ਬਾਦਸ਼ਾਹ ਅਖਵਾਇਆ। ਮਹਿਲਾਂ ਵਿੱਚ ਵਧਾਈਆਂ ਦਾ ਹੜ੍ਹ ਆ ਗਿਆ, ਖੁਸ਼ੀਆਂ ਦੇ ਨਗਾਰੇ ਵੱਜ ਉੱਠੇ। ਮਹਾਰਾਜਾ ਰਣਜੀਤ ਸਿੰਘ ਉਸ ਵੇਲੇ ਅੰਮ੍ਰਿਤਸਰ ਵਿੱਚ ਸੀ। ਮਹਾਰਾਜੇ ਨੂੰ ਖੁਸ਼ੀ ਦੀ ਇਹ ਖਬਰ ਦੇਣ ਲਈ ਧਿਆਨ ਸਿੰਘ ਨੇ ਮੁਨਸ਼ੀ ਗੋਬਿੰਦ ਸਹਾਏ ਨੂੰ ਨਿਯੁਕਤ ਕੀਤਾ। ਮੁਨਸ਼ੀ ਜਾਂਦਾ ਹੋਇਆ ਲਾਹੌਰ ਤੋਂ ਤਾਜ਼ੇ ਫਲਾਂ ਦੇ ਟੋਕਰੇ ਨਾਲ ਲੈ ਗਿਆ। ਖਬਰ ਮਿਲਣ ਤੇ ਰਣਜੀਤ ਸਿੰਘ ਨੇ ਅੰਮ੍ਰਿਤਸਰ ਵਿੱਚ ਮੁਨਸ਼ੀ ਨੂੰ ਧਨ ਤੇ ਤੋਹਫਿਆਂ ਨਾਲ ਲੱਦ ਦਿੱਤਾ। ਲਾਹੌਰ ਵਾਪਸ ਆਉਣ ਤੇ ਮਹਾਰਾਜੇ ਨੇ ਬੱਚੇ ਦਾ ਭਵਿੱਖ ਜਾਣਨ ਲਈ ਜੋਤਸ਼ੀ ਪੰਡਤ ਬੁਲਾਏ, ਜਿਨ੍ਹਾਂ ਨੇ ਵਧੀਆ ਭਵਿੱਖ ਦੇ ਨਾਮ ਤੇ ਮੋਟੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਅਖੰਡ ਪਾਠ ਦੇ ਭੋਗ ਪਾਏ ਗਏ। ਹਜ਼ੂਰੀ ਰਾਗੀ ਨੇ ਵਾਕ ਲੈ ਕੇ ਬੱਚੇ ਦਾ ਨਾਮ ਰੱਖਣ ਲਈ ਪਹਿਲਾ ਅੱਖਰ ਕੱਢਿਆ, ਜੋ ਦੱਦਾ ਨਿਕਲਿਆ। ਬੱਚੇ ਦਾ ਦੱਦੇ ਤੋਂ ਦਲੀਪ ਸਿੰਘ ਰੱਖਿਆ ਗਿਆ। ਦਲੀਪ ਦਲ ਤੋਂ ਬਣਿਆ, ਭਾਵ ਦਲਾਂ ਦਾ ਮਾਲਕ। ਅੰਗਰੇਜ਼ ਦੁਲੀਪ ਸਿੰਘ ਲਿਖਦੇ ਹਨ, ਕੁਮਰ ਦਲੀਪ ਸਿੰਘ ਨੂੰ ਰਣਜੀਤ ਸਿੰਘ ਬਹੁਤ ਪਿਆਰ ਕਰਦਾ ਸੀ। ਦਲੀਪ ਸਿੰਘ ਸਭ ਤੋਂ ਛੋਟਾ ਸੱਤਵਾਂ ਸ਼ਹਿਜ਼ਾਦਾ ਸੀ। ਰਣਜੀਤ ਸਿੰਘ ਦੇ ਵੱਖ-ਵੱਖ ਰਾਣੀਆਂ ਤੋਂ ਹੋਏ ਪੁੱਤਰਾਂ ਦਾ ਵੇਰਵਾ ਇਹ ਹੈ। ਕੁਮਰ ਖੜਕ ਸਿੰਘ ਨੇ ਮਾਤਾ ਦਾਤਾਰ ਕੌਰ ਦੀ ਕੁੱਖੋਂ ਜਨਮ ਲਿਆ।
ਦਾਤਾਰ ਕੌਰ ਦਾ ਪੇਕਿਆਂ ਦਾ ਨਾਮ ਰਾਜ ਕੌਰ ਸੀ। ਰਾਜ ਕੌਰ ਰਣਜੀਤ ਸਿੰਘ ਦੀ ਮਾਤਾ ਦਾ ਨਾਮ ਹੋਣ ਕਰਕੇ ਰਾਜ ਕੌਰ ਦਾ ਨਾਮ ਬਦਲ ਕੇ ਦਾਤਾਰ ਕੌਰ ਰੱਖ ਦਿੱਤਾ ਗਿਆ। ਖੜਕ ਸਿੰਘ ਉਹਨਾਂ ਦਾ ਬੇਟਾ ਸੀ। ਕੁੰਵਰ ਸ਼ੇਰ ਸਿੰਘ, ਕੁੰਵਰ ਸ਼ੇਰ ਸਿੰਘ ਮਹਿਤਾਬ ਕੌਰ ਦਾ ਬੇਟਾ ਸੀ। ਕੁੰਵਰ ਤਾਰਾ ਸਿੰਘ ਵੀ ਮਹਿਤਾਬ ਕੌਰ ਦਾ ਬੇਟਾ ਸੀ। ਕੁੰਵਰ ਮਲਤਾਨਾ ਸਿੰਘ ਮਾਤਾ ਰਤਨ ਕੌਰ ਦਾ ਬੇਟਾ ਸੀ। ਕੁੰਵਰ ਕਸ਼ਮੀਰ ਸਿੰਘ ਦਇਆ ਕੌਰ ਦਾ ਬੇਟਾ ਸੀ। ਕੁੰਵਰ ਪਸ਼ੌਰਾ ਸਿੰਘ ਵੀ ਦਇਆ ਕੌਰ ਦਾ ਬੇਟਾ ਸੀ ਅਤੇ ਕੁੰਵਰ ਦਲੀਪ ਸਿੰਘ ਜਿੰਦ ਕੌਰ ਦਾ, ਮਹਾਰਾਣੀ ਜਿੰਦਾ ਦਾ ਪੁੱਤਰ ਸੀ। ਮਹਾਰਾਜਾ ਦੀਆਂ ਕੁੱਲ 18 ਰਾਣੀਆਂ ਦੀ ਕੁੱਖ ਵਿੱਚੋਂ 7 ਸ਼ਹਿਜ਼ਾਦਿਆਂ ਨੇ ਜਨਮ ਲਿਆ, ਕਿਉਂਕਿ ਇਹ ਵੱਖ-ਵੱਖ ਰਾਣੀਆਂ ਦੀ ਔਲਾਦ ਸਨ। ਇਹ ਇੱਕ ਦੂਸਰੇ ਦੇ ਹੋਣ ਦੀ ਬਜਾਏ ਭਰਾ ਮਾਰੂ ਵਧੇਰੇ ਸਨ। ਕੀ ਕਿਸੇ ਵੀ ਰਾਣੀ ਦੇ ਲੜਕੀ ਪੈਦਾ ਹੀ ਨਹੀਂ ਹੋਈ ਜਾਂ ਕਿਸੇ ਗੱਲੋਂ ਲੜਕੀਆਂ ਦੇ ਜਨਮ ਬਾਰੇ ਕੁਝ ਛੁਪਾਇਆ ਗਿਆ ਹੈ, ਇਹ ਭੇਦ ਕਦੀ ਵੀ ਜ਼ਾਹਿਰ ਨਹੀਂ ਹੋਏਗਾ। ਕੁੰਵਰ ਦਲੀਪ ਸਿੰਘ ਦੇ ਨਾਮਕਰਨ ਤੋਂ ਬਾਅਦ ਰਾਣੀ ਜਿੰਦਾ ਨੂੰ ਮਹਾਰਾਣੀ ਦਾ ਖਿਤਾਬ ਮਿਲ ਗਿਆ। ਉਸ ਦੀ ਜ਼ਗੀਰ ਵਿੱਚ ਵਾਧਾ ਹੋ ਗਿਆ। ਕੁੰਵਰ ਦਲੀਪ ਸਿੰਘ ਦਾ ਪਾਲਣਾ ਪੋਸ਼ਣਾ ਲਈ ਕੁੰਵਰ ਦੇ ਨਾਮ ਜਗੀਰ ਲਗਾ ਦਿੱਤੀ ਗਈ। ਮਹਾਰਾਜਾ ਖੁਦ ਵੀ ਤੇ ਪੂਰੇ ਜ਼ਨਾਨਖਾਨੇ ਵਿੱਚੋਂ ਕੁੰਵਰ ਦਲੀਪ ਸਿੰਘ ਨੂੰ ਮੁਕੰਮਲ ਪਿਆਰ ਮਿਲਿਆ। ਪਰ ਤਕਦੀਰ ਦਲੀਪ ਸਿੰਘ ਅਤੇ ਜਿੰਦਾ ਤੇ ਹੱਸ ਰਹੀ ਸੀ। ਪ੍ਰਸਿੱਧ ਢਾਡੀ ਸੋਹਣ ਸਿੰਘ ਸ਼ੀਤਲ ਲਿਖਦੇ ਹਨ: ਕੁਦਰਤ ਰਾਣੀ ਉਸ ਤੇ ਤੁਠੀ ਕਿਰਪਾ ਧਾਰ, ਬਖਸ਼ਿਆ ਲਾਲ ਦਲੀਪ ਸਿੰਘ ਮਹਿਲਾਂ ਦਾ ਸਰਦਾਰ। ਕਿਸਮਤ ਨਾਲ ਵਿਅੰਗ ਦੇ ਹੱਸੀ ਮੂੰਹ ਪਸਾਰ, ਰੋਲਾਂਗੀ ਪਰਦੇਸ ਮੈਂ ਇਹ ਲਾਲਾਂ ਦਾ ਹਾਰ। ਸੀਤਲ ਹਾਰਨ ਲੇਖ ਜਾਂ ਫੁੱਲ ਬਣਨ ਅੰਗਿਆਰ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਜਾਣਕਾਰੀ ਤੁਹਾਨੂੰ ਪਸੰਦ ਆਵੇਗੀ। ਅੱਗੇ ਫਿਰ ਕੋਈ ਨਵੀਂ ਜਾਣਕਾਰੀ ਲੈ ਕੇ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।